ਸਤਨਾਮ ਸ਼੍ਰੀ ਵਹਿਗੁਰੂ ਸਾਹਿਬ ਜੀ ਗੌੜੀ ਮਹੱਲਾ ਪੰਜਵਾਂ ਸੋਕੇ ਹਰਿ ਕੀਏ ਕਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ ਪੁਰੇ ਗੁਰudev ਸੇਵਕ ਕੌਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ ਪੰਜਵਾਂ ਸੂਕੇ ਹਰਿ ਕੀ ਏਕ ਨਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ काटे कष्ट पूरे गुरुदेव सेवक कौदिनी अपनी सेव रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जा गुरु फरमाए इच्छ पुनी पूरे गुरु मिले ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੁਕੇ ਹਰੇ ਕੀਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਇ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਇ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੂਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤਗੁਰ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਈ ਢੀਲ ਨ ਪਰਿ ਜਾਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵ ਸੁਕੇ ਹਰੇ ਕੀਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤਿਗੁਰੁ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰੁ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੈ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ ਪੰਜਵਾਂ ਸੋ ਕੇ ਹਰਿ ਕੀਏ ਕਿਏ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰੂ ਦੇਵ ਸੇਵਕ ਕਉਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤਗੁਰ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਈ ਢੀਲ ਨ ਪਰ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰੂ ਮਿਲੇ ਨਾਨਕ ਤੇ ਜਨ ਸੂ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀਏ ਕਿ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ ਪੁਰੇ ਗੁਰudev ਸੇਵਕ ਕੌਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੂਕੇ ਹਰ ਕੀ ਏਕ ਨਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ काटे कष्ट पूरे गुरुदेव सेवक कौदिनी अपनी सेव रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जा गुरु फरमाए इच्छ पुनी पूरे गुरु मिले ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀਏ ਕਿ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ ਪੁਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੂਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ काटे कष्ट पूरे गुरुदेव सेवक कौदिनी अपनी सेवा रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जा गुरु फरमाए इच्छ पुनी पूरे गुरु मिले ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੋਕੇ ਹਰਿ ਕੀਏ ਕਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ ਪੂਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ દયા સਤ ગુરુ ગુણ તાસા દુખ નાટે સુખ આયા ਸਮાય ઢીલ ન પરી જાગુર ફરમાય ઇચ્છ પુની પુરે ગુર મેલે નાનક તે જન સો ફલ ફલે ગૌડી મહલા પંજમ સૂકે હર કી એકિન માહે અમૃત દ્રષ્ટ સંત જીવાય ਕਾਟੇ ਕਸ਼ਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ ਕਰੀ ਦਇਆ ਸਤਗੁਰ ਗੁਣਤਾਸਾ ਦੁਖ ਨਾ ਠੇ ਸੁਖ ਆਏ ਸਮਾਏ ਢੀਲ ਨ ਪਰੇ ਜਗ ਫੁਰਮਾਏ ਇਛੁ ਪੁਨੀ ਪੂਰੇ ਗੁਰੂ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੁਕੇ ਹਰੇ ਕੀਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾ ਸਦ ਸਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ ਪੰਜਵਾਂ ਸੋ ਕੇ ਹਰਿ ਕੀ ਏਕ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤ ਗੁਰੂ ਗੁਣਤਾਸਾ ਦੁਖ ਨਾ ਠੇ ਸੁਖ ਆਏ ਸਮਾਈ ਢੀਲ ਨ ਪਰ ਜਾਗੁਰ ਫਰਮਾਏ ਇਛੁ ਪੁਨੀ ਪੂਰੇ ਗੁਰੂ ਮਿਲੇ ਨਾਮਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀਏ ਕਿ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ ਪੁਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ ਕਰੀਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੋ ਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ काटे कष्ट पूरे गुरुदेव सेवक कौदिनी अपनी सेवा रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जा गुरु फरमाए इच्छ पुनी पूरे गुरु मिले ਨਾਨਕ ਤੇ ਜਨ ਸੂ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀਏ ਕਿ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ ਪੁਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਇ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੂਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਚਿ ਜਿਵਾਈ ਕਾਟੇ ਕਸ਼ਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਣੀ ਮਨ ਆਸਾ ਕਰੀ ਦਇਆ ਸਤਿਗੁਰ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਈ ਢੀਲ ਨ ਪਰਿ ਜਾਗ ਫੁਰਮਾਏ ਇਛੁ ਪੁਣੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੁਕੇ ਹਰੇ ਕੀਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤਿਗੁਰੁ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰੁ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੈ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ ਪੰਜਵਾਂ ਸੋ ਕੇ ਹਰਿ ਕੀਏ ਕਿਏ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰੂ ਦੇਵ ਸੇਵਕ ਕਉਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤਗੁਰ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨ ਪਰ ਜਾ ਗੁਰ ਫਰਮਾਏ ਇਛ ਪੁਨੀ ਪੁਰੇ ਗੁਰੂ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀਏ ਕਿ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ ਪੂਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ ਪੰਜਵਾਂ ਸੋ ਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ काटे कष्ट पूरे गुरुदेव सेवक कौदिनी अपनी सेवा रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जागुरु फरमाए इच्छ पुनी पूरे गुरु मिले ਨਾਨਕ ਤੇ ਜਨ ਸੂ ਫਲ ਫਲੇ ਗਉੜੀ ਮਹਲਾ ਪੰਜਵਾਂ ਸੂਕੇ ਹਰ ਕੀਏ ਕਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ ਪੁਰੇ ਗੁਰudev ਸੇਵਕ ਕਉ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਕੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੂਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਣੀ ਮਨ ਆਸਾ ਕਰੀ ਦਇਆ ਸਤਗੁਰ ਗੁਣਤਾਸਾ ਦੁਖ ਨਾ ਠੇ ਸੁਖ ਆਏ ਸਮਾਈ ਢੀਲ ਨ ਪਰਿ ਜਾਗੁ ਫੁਰਮਾਇ ਇਛ ਪੁਣੀ ਪੁਰੇ ਗੁਰੂ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀਏ ਕਿ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ ਪੁਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੋ ਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ काटे कष्ट पूरे गुरुदेव सेवक कौदिनी अपनी सेव रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जा गुरु फरमाए इच्छ पुनी पूरे गुरु मिले ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੁਕੇ ਹਰੇ ਕੀਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਇ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾ ਠੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੂਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ काटे कष्ट पूरे गुरुदेव सेवक कौदिनी अपनी सेवा रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जा गुरु फरमाए इच्छ पुनी पूरे गुरु मिले ਨਾਨਕ ਤੇ ਜਨ ਸੋ ਫਲ ਫਲੇ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀਏ ਕਿ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ ਪੁਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ કરીਂ ਦਇਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਏ ਸਮਾਏ ਢੀਲ ਨ ਪਰੀ ਜਾ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗਉੜੀ ਮਹਲਾ 5 ਸੂਕੇ ਹਰਿ ਕੀਏ ਕਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ काटे कष्ट पूरे गुरुदेव सेवक कौदिनी अपनी सेवा रहा मिट गई चिंता पुनी मन आशा करी दया सतगुरु गुणतासा दुख नाटे सुख आए समाए टिल न परी जा गुरु फरमाए इच्छ पुनी पूरे गुरु मिले ਨਾਨਕ ਤੇ ਜਨ ਸੋ ਫਲ ਫਲੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ